ਚੱਲ ਗੱਲ ਸੁਣੋ, ਮੇਰੀ ਗੱਲ ਸੁਣੋ।
ਮੋਟਰਸਾਈਕਲ ਬੰਦ ਕਰ ਲਓ।
ਬੰਦ ਕਰ ਲਿਆ।
ਹੁਣ ਭਾਜੀ ਮੇਰੀ ਗੱਲ ਸੁਣੋ ਤੁਸੀਂ, ਆਪਾਂ ਘਰੇ ਜਾ ਕੇ ਹੁਣ ਜੇ ਉਹ ਕਰਾਂਗੇ ਫਿਰ ਤਾਂ ਜ਼ਿਆਦਾ ਸਿਆਪਾ ਪਊਗਾ।
ਹਾਂ, ਕਲੇਸ਼ ਵਧੂਗਾ।
ਹਾਂ, ਆਪਾਂ ਕਹਾਂਗੇ ਭਾਈ ਉੱਥੇ ਬਾਜ਼ਾਰ 'ਚ ਆਪਾਂ ਨੂੰ ਮਾਮੇ ਦਾ ਮੁੰਡਾ ਮਿਲ ਗਿਆ ਸੀ, ਉਹ ਲੈ ਗਿਆ।
ਹਾਂ, ਉਹ ਲੈ ਗਿਆ। ਆਪਾਂ ਤਾਂ ਘੰਟਾ ਕੀ ਲਾਉਣਾ ਸੀ ਉਹਨਾਂ ਨੇ।
ਹਾਂ ਤੇ ਹਾਂ ਵੀ ਘੰਟਾ ਕੁ ਲਾਉਣਾ ਸੀ ਉਹਨਾਂ ਨੇ, ਹੁਣ ਸਾਨੂੰ ਰਾਤ ਰੱਖ ਲਿਆ। ਹੁਣ ਸਾਡਾ ਇਹਦੇ 'ਚ ਕੀ ਕਸੂਰ ਹੈ?
ਹਾਂ, ਭਾਬੀ ਜੀ, ਤੂੰ ਤਾਂ ਮੱਚੀ ਬੈਠੀ ਹੋਊਗੀ।
ਹੋਰ ਮੈਨੂੰ ਤਾਂ ਹੀ ਪਤਾ ਵੀ ਕੀ ਕੀ ਸਿਆਪੇ ਕਰੂਗੀ ਘਰੇ ਜਾ ਕੇ।
ਚੱਲ ਕੋਈ ਨਹੀਂ, ਐਂ ਕਰੀ, ਤੂੰ ਠੰਡੀ ਰਹੇ, ਬੋਲੀ ਨਾ, ਜਮੀ ਨਾ ਬੋਲੀ, ਠੀਕ ਆ?
ਮੈਂ ਤਾਂ ਹੁਣ ਠੰਡੀ ਹੀ ਰਹੂੰ ਜਦੋਂ ਹੁਣ। ਨਾ ਨਾ, ਮੈਂ ਨਹੀਂ ਬੋਲਦੀ ਹੈਗੀ ਜੰਮੀ ਵੀ।
ਬੋਲੀ ਨਾ, ਇੱਕ ਚੁੱਪ 100 ਨੂੰ ਹਰਾਵੇ ਬਸ, ਹੈਂ, ਠੀਕ ਆ?
ਹਾਂ ਹਾਂ, ਮੈਂ ਨਹੀਂ ਬੋਲਦੀ ਹੈਗੀ। ਆਹੋ ਠੀਕ ਹੈ।
ਬਹਿ ਜਾ, ਕੁਛ ਨਹੀਂ ਹੁੰਦਾ, ਇਹਦਾ ਚੱਲਦਾ ਹੀ ਰਹਿੰਦਾ। ਕਿੱਥੋਂ ਦਾ ਭੈਣ ਦਾ ਗੇਰ ਚੋਂ ਨੀ ਨਿਕਲਦਾ ਇੱਕ ਤਾਂ ਇਹ ਕਾਹਲੀ ਕਾਹਲੀ ਚ। ਚੱਲ ਬਹਿ ਜਾ, ਬਹਿ ਜਾ, ਬਹਿ ਜਾ, ਹੁਣ ਨਾ ਲੇਟ ਹੋਈਏ ਆਪਾਂ, ਹਨਾ?
ਲੈ ਦੱਸ, ਦੁਪਹਿਰਾ ਹੋ ਗਿਆ, ਚਾਹ ਵੇਲਾ ਹੋ ਗਿਆ, ਘੋੜਿਆਂ ਦੀ ਰੰਨ ਹਜੇ ਤੱਕ ਨਹੀਂ ਲੈ ਕੇ ਮੁੜੀ ਖਸਮ ਨੂੰ। ਕੱਲ ਦੀ ਨਿਕਲੀ ਆ ਲੈ ਕੇ, ਪਤਾ ਨਹੀਂ ਕਿੱਥੇ ਗਈ ਆਗੀ। ਕੀ ਸ਼ਰਮ ਲਾਹੀ ਇਹਨਾਂ ਨੇ, ਜਮੀ ਸ਼ਰਮ ਨਹੀਂ ਹੈਗੀ। ਆ ਤਾਂ ਜਾਣ ਇੱਕ ਵਾਰੀ, ਫੇਰ ਪੁੱਛਾਂ। ਚਾਰ ਚਾਰ ਵਾਰੀ ਨਹਾਉਣ ਵਾਲੀ ਚਰਨੋਂ, ਅੱਜ ਤਾਂ ਇੱਕ ਵਾਰ ਵੀ ਨਹੀਂ ਤੇਰਾ ਜੀ ਕਰਿਆ ਨਹਾਉਣ ਨੂੰ। ਲੈ ਉਹ ਆ ਗਿਆ ਬੇੜਾ ਬੱਚਾ ਧੌਲ ਦਾੜੀਆ। ਕਿਸ ਆ ਜਾਓ ਫਿਰ। ਹੋ ਗਿਆ ਟਾਈਮ?
ਕੀ ਹੋ ਗਿਆ ਤੈਨੂੰ?
ਕੀ ਹੋ ਗਿਆ ਤੈਨੂੰ? ਕਿੱਥੇ ਨਿਕਲਿਆ ਸੀ ਕੱਲ ਦਾ?
ਓਏ ਐ ਨਹੀਂ ਕਰੀਦਾ ਹੁੰਦਾ, ਮਾਮੇ ਦਾ ਮੁੰਡਾ ਲੈ ਗਿਆ ਸੀਗਾ,
ਲੈ ਗਿਆ ਤੈਨੂੰ ਮਾਮੇ ਦਾ ਮੁੰਡਾ? ਅੱਗੇ ਤਾਂ ਤੈਨੂੰ ਮਾਮੇ ਦਾ ਮੁੰਡਾ ਮਿਲਿਆ ਨਹੀਂ ਕਿਤੇ।
ਉਹ ਕੁਦਰਤੀ ਸ਼ਹਿਰ ਚ ਮਿਲ ਗਿਆ, ਉਹ ਤਾਂ
ਆ ਗਈ ਕੰਜਰ ਗਿਆ।
ਨੀ ਇੰਨੀ ਕਿਉਂ ਪੱਕੀ ਪਈ ਐ, ਫੇਰ ਕੀ ਹੋ ਗਿਆ?
ਨਾਲ ਹੀ ਸੀ।
ਉਹ ਮਾਮੇ ਦਾ ਮੁੰਡਾ ਮਿਲ ਗਿਆ ਤੇ ਉਹ ਲੈ ਗਿਆ, ਕਹਿੰਦਾ ਭਾਬੀ ਚੱਲ ਸਾਨੂੰ।
ਤੇਰਾ ਬੀਪੀ ਘਟਿਆ ਸੀ ਕਿ ਪੱਤੇ ਚੱਟਣ ਗਈ ਸੀ?
ਹਾਏ ਨੀ ਤੂੰ ਤਾਂ ਭੈਣੇ ਬਾਲੇ ਹੀ ਬੋਲਦੇ, ਤੇ ਨਾਲ ਤਾਂ ਲੜਿਆ ਨਹੀਂ ਜਾਂਦਾ ਮੈਥੋਂ ਜਮੀ ਵੀ।
ਭਾਬੀ ਜੀ ਚੁੱਪ ਕਰ ਜਾ ਬਸ,
ਕੀ ਭਾਬੀ ਜੀ ਭਾਬੀ ਜੀ ਲਾਈ ਆ?
ਹਟ ਜਾ। ਆ ਦੇਖ ਤੈਨੂੰ ਕੀ ਲਿਆਂਦੀ,
ਜਿਹੜੇ ਪੈਰੀ ਆਇਆ ਉਸ ਪੈਰੀ ਘਰੋਂ ਵਾਪਸ ਹੋਇਆ। ਮੈਂ ਨਹੀਂ ਤੁਹਾਨੂੰ ਇੱਥੇ ਰੱਖ ਸਕਦੀ।
ਕਿਉਂ, ਸਾਡਾ ਹਿੱਸਾ ਨਹੀਂ ਹੈਗਾ?
ਹਟ ਜਾ। ਓਹ ਤੈਨੂੰ ਮੈਂ ਕਿਹਾ ਚੁੱਪ ਕਰ ਜਾ।
ਕਿਹੜਾ ਤੁਹਾਡਾ ਹਿੱਸਾ ਗਾ?
ਫਿਰ ਇਹਨੂੰ ਕਾਹਤੋਂ ਚੁੱਪ ਨਹੀਂ ਕਰਾਉਂਦੇ ਤੁਸੀਂ ਭਾਜੀ?
ਕੋਈ ਨੀ, ਮੈਂ ਤੈਨੂੰ ਕੀ ਕਹਿ ਕੇ ਲਿਆਂਦਾ ਸੀ ਵੀ ਬੋਲਣਾ ਨਹੀਂ?
ਆ ਫਿਰ ਇਹਨੂੰ ਚੁੱਪ ਕਰਾਓ ਨਾ, ਬੋਲੀ ਜਾਂਦੀ ਜਿਹੜੀ ਬਿਨਾਂ ਮਤਲਬ ਤੋਂ।
ਟਾਈਮ ਪੀਸ ਲਿਆਂਦਾ ਤੇਰੇ ਵਾਸਤੇ,
ਮੈਂ ਨਹੀਂ ਲੈਣਾ ਟਾਈਮ ਪੀਸ, ਐਸਨ ਦੇ ਦੇ ਰੰਨ ਨੂੰ।
ਇਹਦੇ ਵਾਸਤੇ ਵੀ ਲਿਆਂਦਾ ਹੈ।
ਲਿਆਂਦਾ ਇਹਦੇ ਵਾਸਤੇ।
ਆਹ ਦੇਖ, ਇਹਦੇ ਵਾਸਤੇ ਆ ਸੀ।
ਚਲੋ ਭਾਜੀ ਮੇਰਾ ਟਾਈਮ ਪੀਸ ਫੜਾਓ, ਇਹਦਾ ਜ਼ਿਆਦਾ ਬੋਲਦੀ ਹੈ।
ਐਸੇ ਨੂੰ ਦੇ ਦੇ ਤੂੰ ਨਾ, ਐਸੇ ਨੂੰ ਦੇ ਦੇ, ਠੀਕ ਆ? ਮੈਨੂੰ ਤੇਰੇ ਟਾਈਮ ਪੀਸਾਂ ਦੀ ਲੋੜ ਨਹੀਂ ਹੈਗੀ।
ਨਹੀਂ ਤੂੰ ਆਹ ਲੈ ਚੱਲ,
ਆਹੋ
ਮੈਥੋਂ ਫੁੱਟ ਜੂਗਾ ਐਵੇਂ ਇਹ।
ਲੈ ਤੂੰ ਚੱਲ, ਲੈ ਭੰਨ ਦੇ।
ਮੈਂ ਮਾਰੂੰਗੀ ਚਲਾ ਕੇ ਸੌ ਮਾਰਾਂ ਦੀ।
ਨਹੀਂ ਨਹੀਂ, ਕੁਛ ਨਹੀਂ, ਲੈ ਰੱਖ, ਰੱਖ ਦੇ।
ਹਾਂ, ਮੈਂ ਲੈਣਾ ਨਹੀਂ ਟਾਈਮ ਪੀਸ, ਲੈ ਜਾ ਆਪਦਾ, ਉਸ ਨੂੰ ਦੇ ਦੇ ਜਾ ਕੇ, ਜਾ ਵਗ ਜਾ।
ਮੇਰੀ ਗਲਤੀ ਹੈ ਵੀ ਮੈਂ ਤੈਨੂੰ ਫੋਨ ਨਹੀਂ ਕਰਿਆ, ਬਸ ਇੰਨੀ ਕੀ ਗਲਤੀ ਹੈ, ਹੋਰ ਕੀ ਰਹਿ ਗਿਆ ਫਿਰ?
ਪਹਿਲੀ ਗੱਲ ਤਾਂ ਤੂੰ ਉਹਨੂੰ ਲੈ ਕੇ ਕਿਉਂ ਗਿਆ? ਮੈਨੂੰ ਕਹਿੰਦਾ ਮੈਂ ਆਪੀ ਦਵਾਈ ਦਵਾ ਕੇ ਲਿਆਂਦੀ।
ਉਹ ਤਾਂ ਬਲੱਡ ਹਾਈ ਹੋਇਆ ਪਿਆ ਸੀ, ਤਾਂ ਕਰਕੇ ਮੈਂ ਲੈ ਗਿਆ। ਫੇਰ ਕੀ ਹੋ ਗਿਆ ਇੱਥੇ?
ਕੋਈ ਬਲੱਡ ਹਾਈ ਨਹੀਂ ਸੀ ਹੋਇਆ, ਮੈਨੂੰ ਸਭ ਪਤਾ ਗਾ, ਮੈਨੂੰ ਲੱਗ ਗਈ ਖਬਰ।
ਹਾਂ,
ਮਾਰਦਾ ਮਿੱਠੀਆਂ ਹੁਣ ਐਦੂ ਦਾ ਤੂੰ ਕਪਾਇਨ ਤੇ ਗਿਆ ਹੀ ਚੰਗਾ ਗਾ, ਚਾਰ ਪੈਸੇ ਤਾਂ ਲਿਆਵੇਂਗਾ ਕਮਾ ਕੇ।
ਕੀ ਖਬਰ ਲੱਗ? ਲੈ ਦੱਸ, ਉਹ ਫੇਰ ਕੀ ਹੋ ਗਿਆ ਜੇ ਇੱਥੇ ਕੁਝ ਹੋ ਜਾਂਦਾ ਉਹਨੂੰ ਫੇਰ ਚੱਕੀ ਫਿਰਦੇ।
ਕੀ ਹੋ ਜਾਂਦਾ? ਕੁਛ ਨਹੀਂ ਹੁੰਦਾ ਉਹਨੂੰ, ਕਿੱਧਰ ਨਹੀਂ ਮਰਦੀ ਉਹ, ਦੰਦਲ ਨਹੀਂ ਪੈਂਦੀ ਉਹਦੇ।
ਪਤਾ ਨਹੀਂ ਕਿਹੜਾ ਭੈਣਾ ਪਿੱਤੀ ਪੜਾ ਗਿਆ ਤੈਨੂੰ।
ਮੈਨੂੰ ਭਿੱਤੀ ਕਿਹਨੇ ਪੜਾਉਣੀ ਆ?
ਹੋਰ ਹੁਣ
ਹਾਂ, ਮਾੜੀ ਮੋਟੀ ਅਕਲ ਨੂੰ ਹੱਥ ਮਾਰ ਲੈ, ਸਿਆਣਾ ਬਿਆਣਾ ਹੋਇਆ ਵਾ
ਸਤਿ
ਓਏ ਕੁਛ ਨਹੀਂ
ਤੂੰ।
ਸ੍ਰੀ ਅਕਾਲ ਫੁੱਫੜ ਜੀ।
ਕਿਹਾ। ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭੂਆ।
ਆ ਕੌਣ ਆ ਹੁਣ?
ਇਹ ਭਤੀਜੀ ਐ ਇਹਦੀ,
ਕੀ ਗੱਲ ਹੋ ਗਈ ਫੁੱਫੜ ਜੀ?
ਅੱਛਾ ਅੱਛਾ, ਤੈਨੂੰ ਤਾਂ ਸਾਰਾ ਰਿਸ਼ਤੇਦਾਰਾਂ ਬਾਰੇ ਵੀ ਪਤਾ ਵੀ ਕੌਣ ਆ ਕੌਣ ਨਾ।
ਪੁਲਿਸ 'ਚ ਲੱਗੀ ਵੀ ਐ ਬਰਨਾਲੇ। ਲੈ ਹੁਣ ਤੈਨੂੰ ਨਹੀਂ ਪਤਾ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਗੱਲ ਹੋ ਗਈ ਭੂਆ ਜੀ?
ਹੋਣਾ ਕੀ ਆ ਪੁੱਤ, ਤੇਰੇ ਵਾਲੀ ਭੂਆ ਕੰਜਰੀ ਲੈ ਕੇ
ਲੈ।
ਲੈ, ਤੁਸੀਂ ਮੇਰੀ ਭੂਆ ਨੂੰ ਕਿਵੇਂ ਗਾਲ ਕੱਢੀ?
ਕੱਲ ਦੀ ਨਿਕਲੀ ਵੀ ਐ ਇਹਨੂੰ।
ਮੈਂ ਤੁਹਾਡੀ ਇੱਜ਼ਤ ਕਰਦੀ ਆ। ਪਹਿਲਾ ਨੰਬਰ ਮੇਰੀ ਭੂਆ ਨੂੰ ਤੁਸੀਂ ਗਾਲ ਨਾ ਕੱਢੋ।
ਕਿਉਂ ਗਾਲ ਕਿਉਂ ਨਾ ਕੱਢਾਂ?
ਆਹੋ ਫੇਰ ਹੋਰ ਗਾਲ ਨਹੀਂ ਕੱਢੀ ਦੀ ਹੁੰਦੀ।
ਕੱਲ ਇਹ ਕਹਿ ਕੇ ਗਿਆ ਸੀ ਅਸੀਂ ਬਾਜ਼ਾਰ ਆ ਕੇ ਮੈਂ ਦਵਾਈ ਦਵਾ ਕੇ ਲਿਆਉਣਾਗਾ। ਹੈ ਦਵਾਈ ਅੱਜ ਆਏ ਨੇਗੇ, ਦੂਜੇ ਦਿਨ ਦਾ ਵੀ ਆ ਹੋਇਆ ਪਿਆ ਗਾ ਦੁਪਹਿਰਾ।
ਮੇਰੀ ਗੱਲ ਸੁਣੋ, ਦਵਾਈ ਦਵਾਉਣ ਗਿਆ ਸੀ, ਕਿਧਰੇ ਮੇਰੀ ਭੂਆ ਉਹਨੂੰ ਇਹਨੂੰ ਮੂੰਹ 'ਚ ਤਾਂ ਨਹੀਂ ਪਾ ਗਈ? ਜ਼ਹਿਰ ਜਿਹਾ ਭੇਜੇ ਸੀ, ਉਹ ਜਿਹਾ ਇਹਨੂੰ ਲੈ ਕੇ ਆ ਗਈ।
ਫੇਰ ਆਹ ਦੇਖ ਲੈ ਭਾਈ, ਹੁਣ ਹੋਈ ਗੱਲ ਪਈ ਜਾਂਦੀ ਆ ਮੇਰੇ ਤਾਂ।
ਮੈਨੂੰ ਕੀ ਪਤਾ ਹੈਗਾ ਕਿੱਥੇ ਲੈ ਕੇ ਗਈ ਸੀ, ਵੀ ਲੈ ਕੇ ਕਿੱਥੇ ਗਈ ਹੈ, ਮੈਨੂੰ ਕੀ ਪਤਾ, ਮੈਨੂੰ
ਨਾਲੇ ਮੈਂ ਟਾਈਮ ਪੀਸ ਲਿਆ ਕੇ ਦਿੱਤਾ ਇਹਨਾਂ ਨੂੰ,
ਲੈ ਕੇ ਕਿਹੜਾ ਇਹ ਪਤਾਸਾ ਸੀ ਜਿਹੜਾ ਇਹਨੂੰ ਮੂੰਹ 'ਚ ਪਾ ਗਈ ਉਹ।
ਦੱਸ ਕੇ ਗਿਆ। ਮੂੰਹ ਚ ਪਾ ਗਈ। ਤੂੰ ਵੀ ਭੂਆ ਨਾਲ ਤੂੰ ਵੀ ਹੋਵੇਂਗੀ ਭਾਈ।
ਗੱਲਾਂ ਦੇ ਕਰਦੀ
ਚੱਲ ਜਾ ਵਗ ਜਾ ਤੂੰ, ਮੈਂ ਆਪਦੇ ਬੰਦੇ ਨੂੰ ਕਹਿੰਦੀ ਆ, ਮੈਂ ਤੈਨੂੰ ਨਹੀਂ ਕੁਛ ਕਹਿੰਦੀ ਹੈਗੀ।
ਆਏ ਕਿਵੇਂ ਵਗ ਜਾ?
ਇਹਨੂੰ ਵੀ ਨਾ ਕੁਛ ਕਹੀਂ।
ਜੇ ਤੇਰਾ ਬੰਦਾ ਹੈ ਤਾਂ ਸਾਡਾ ਵੀ
ਹਾਂ
ਆਹ
ਤਾਂ ਕੁਛ ਲੱਗਦਾ ਫਿਰ ਤੂੰ ਮੇਰੀ
ਚੌਰਾ, ਮੈਨੂੰ ਤਲਾਕ ਦੇ ਦੇ, ਮੈਨੂੰ ਨਹੀਂ ਲੋੜ ਹੈਗੀ ਤੇਰੀ।
ਉਹ ਐ ਨਹੀਂ ਕਰਿਆ ਹੁੰਦਾ। ਲੈ ਟਾਈਮ ਪੀਸ ਲੈ ਲੈ।
ਆ ਮੈਂ ਨਹੀਂ ਲੈਣਾ ਟਾਈਮ ਪੀਸ, ਸਾਲਾ ਬਣਿਆ ਟਾਈਮ ਪੀਸ ਦਾ।
ਓਏ ਇਹਦੇ ਨਾਲ ਇਹਦਾ ਇਹਨਾਂ ਨਾਲ ਚੀਜ਼ਾਂ ਨਾਲ ਕੀ ਰੋਸਾ ਹੋ ਗਿਆ ਤੈਨੂੰ?
ਭੂਆ ਕਿੱਡੀ ਕੀ ਗੱਲ ਹੋ ਗਈ ਸੀਗੀ?
ਆਏ ਕਰ, ਉਹਦੇ ਵਾਲੇ ਕਮਰੇ 'ਚ ਹੀ ਲਾ ਲਾ, ਟਾਈਮ ਨਾਲ ਪੈ ਜਾ ਕਰੇਗਾ, ਟਾਈਮ ਨਾਲ ਉੱਠ ਖੜਿਆ ਕਰੇਗਾ।
ਬੋਲੀ ਜਾ, ਤੇਰੇ ਨਾਲ ਕਿਹੜਾ ਆਡਾ ਲਾਵੇ।
ਹਾਂ ਆਡਾ ਲਾਵੇ। ਹੁਣ ਤਾਂ ਤੈਨੂੰ ਲੱਗਦਾ ਹੀ ਆ ਮੇਰੇ ਨਾਲ ਬੋਲਣਾ ਬੁਰਾ ਲੱਗਦਾਗਾ, ਸੱਚੀਆਂ ਗੱਲਾਂ ਕਹਿਣੀ ਆ ਨਾ।
ਪਹਿਲਾ ਨੰਬਰ ਨਾ ਤੁਸੀਂ ਤਮੀਜ਼ ਨਾਲ ਬੋਲੋ।
ਭਾਈ ਗੁੱਡੀ, ਤੂੰ ਮੈਨੂੰ ਤਮੀਜ਼ ਨਾਲ ਸਿਖਾ, ਠੀਕ ਆ? ਤੂੰ ਕੱਲ ਦੀ ਜਵਾਕੜੀ ਆਂਗੀ, ਤੈਨੂੰ ਪਤਾ ਨਹੀਂ ਅਜੇ ਇਹ ਗੱਲਾਂ ਬਾਰੇ।
ਤੇ ਤੁਹਾਨੂੰ ਪਤਾ ਗੱਲ ਕਿਵੇਂ ਕਰੀਦੀ ਹੁੰਦੀ ਹੈਗੀ?
ਤੇ ਕਿਵੇਂ ਕਰੀਦੀ ਹੁੰਦੀ ਆ ਤੂੰ ਦੱਸ ਦੇ।
ਘਰੇ ਆਏ ਮਹਿਮਾਨ ਨਾਲ ਕਿਵੇਂ ਗੱਲ ਕਰੀ, ਕਿਵੇਂ ਪੇਸ਼ ਆਈਦਾ?
ਮਹਿਮਾਨ ਵੀ ਆਏ ਕਿਸੇ ਦੀ ਲੜਾਈ ਚ ਆ ਕੇ ਟੰਗ ਨਹੀਂ ਡਾਉਂਦੇ ਹੁੰਦੇ, ਜੇ ਗੱਲ ਦਾ ਨਹੀਂ ਨਾ ਪਤਾ ਹੁੰਦਾ ਗੱਲ ਨਹੀਂ ਕਰੀਦੀ ਹੁੰਦੀ।
ਮੈਂ ਪਿਆਰ ਨਾਲ ਪੁੱਛਿਆ ਸੀਗਾ। ਪਹਿਲਾ ਨੰਬਰ ਮੇਰੀ ਭੂਆ ਨੂੰ ਗਲਤ ਨਾ ਬੋਲੋ, ਤੁਸੀਂ ਆਪਦੇ ਬੰਦੇ ਨੂੰ ਸਾਂਭ ਕੇ ਰੱਖੋ।
ਤੇਰੀ ਭੂਆ ਲੈ ਕੇ ਗਈ ਆ ਨਾਲ ਆ ਪੁੱਛ।
ਅੱਛੀ ਪੁੱਤ, ਮੇਰੀ ਗੱਲ ਸੁਣ, ਇਹਦੇ ਨਾਲ ਕਿਉਂ ਮਗਜ ਮਾਰਦੀ ਐ? ਇਹਦਾ ਪੂਰਾ ਦਿਮਾਗ ਨਹੀਂ ਹੈਗਾ।
ਭੂਆ, ਜੇ ਤੈਨੂੰ ਇਹ ਪੁੱਠਾ ਸਿੱਧਾ ਬੋਲੂ ਫਿਰ ਐਂ ਦੇਖੀ ਮੂਧੀ ਪਾ ਕੇ ਕੁੱਟੂ ਡੰਡਾ, ਦੇਖੀ ਫਿਰ ਕਿੰਨਾ ਉੱਚ ਵੜਕਦਾ।
ਆ ਤੇਰੇ ਡੰਡੇ ਡੁੰਡੇ ਤੋਂ ਨਹੀਂ ਮੈਂ ਡਰਦੀ, ਤੇਰੇ ਵਰਗੇ 20 ਫਿਰਦੀਆਂ ਰਹਿਗੀਆਂ।
ਮੇਰੀ ਗੱਲ ਸੁਣ ਪੁੱਤ, ਜਿੰਨਾ ਮਰਜ਼ੀ ਦਿਮਾਗ ਲਾ ਲਾ, ਇਹਦਾ ਦਿਮਾਗ ਸੁਣਦੀ ਨਹੀਂ। ਇਹ ਤਾਂ ਇੱਕ ਲੱਤ ਦੀ ਖੜੀ ਆ।
ਹਾਂ
ਆ ਜਾ,
ਮੇਰੇ ਵਰਗੀਆਂ 20 ਫਿਰਦੀਆਂ ਹੋਣਗੀਆਂ, ਪਰ ਮੇਰੇ ਵਰਗੀ ਨਹੀਂ ਦੇਖੀ ਤੁਸੀਂ।
ਬਸ ਰਹਿਣ ਦੇ ਤੂੰ, ਤੇਰੇ ਵਰਗੀਆਂ ਬੜੀ 3200।
ਹਾਂ
ਆ ਜਾ ਪੁੱਤ, ਤੂੰ ਚਾਹ ਪਾਣੀ ਪੀ।
ਹਾਂ ਲੈ ਜਾ ਲੈ ਜਾ, ਦੁੱਧ 'ਚ ਪੱਤੀ ਪਾ ਕੇ ਪਿਆ ਦੀ।
ਇਹਦਾ ਕੀ ਆ, ਇਹਦਾ ਦਿਮਾਗ ਪਿਆ ਦੂੰ, ਮੇਰੇ ਕੀ ਕੀ
ਹਾਂ
ਪਾਊਗੀ, ਤੂੰ ਉਹਦੇ ਬੰਦੇ ਨੂੰ ਸਾਂਭ ਕੇ ਰੱਖੀ, ਉਹਦਾ ਤੇਥੋਂ ਸਾਂਭਦਾ ਨਹੀਂਗਾ।
ਆ। ਹਾਂ,
ਤੂੰ ਮੇਰੀ ਭੂਆ ਨੂੰ ਕਿਉਂ ਬੋਲ ਜਾਏਂਗੀ ਫਿਰ? ਲੈ ਹੁਣ ਬੋਲੀ ਤੂੰ।
ਜੇ ਤੈਨੂੰ ਐਡੀ ਹਮਦਰਦੀ ਆ ਨਾ ਭੂਆ ਦੀ, ਭੂਆ ਨੂੰ ਨਾਲ ਲੈ ਜਾ ਫਿਰ।
ਮੈਂ ਕਿਉਂ ਲੈ ਜਾ ਭੂਆ ਨੂੰ?
ਕਿਉਂ ਲੈ ਜਾ ਭੂਆ ਨਾਲ?
ਮੇਰੀ ਭੂਆ ਤਾਂ ਇੱਥੇ ਹੀ ਰਹੂਗੀ, ਤੂੰ ਵਗ ਜਾ ਜਿੱਧਰ ਨੂੰ ਜਾਣਾ।
ਹਾਂ ਕਿ ਮੈਂ ਕਾਹਤੋਂ ਜਾਵਾਂ, ਮੇਰਾ ਘਰ ਹੈਗਾ, ਮੈਂ ਐਵੇਂ ਵਗ ਜਾ।
ਫਿਰ ਨਾ ਮੇਰਾ ਘਰ ਨਹੀਂ ਹੈਗਾ, ਤੂੰ ਘਰ ਸੇ ਸਿਰ ਤੇ ਚੱਕ ਕੇ ਲਈ ਸੀਗੀ।
ਫਿਰ ਚੀਕਾਂ ਕਿਉਂ ਮਾਰਦੀ ਆ?
ਫਿਰ ਤੂੰ ਆਪਦਾ ਕੱਲੀ ਵਗ ਜਾ, ਕੱਲੀ ਵਗ ਜਾ ਕਰ ਜਿੱਥੇ ਜਾਣਾ ਹੁੰਦਾ।
ਫਿਰ ਅੰਦਰ ਵੜ ਕੇ ਬਹਿ ਜਾ।
ਜਾਣਾ ਹੁੰਦਾ ਮੈਂ ਤਾਂ- ਚੱਲ ਪੁੱਤ, ਇਹਦੇ ਨਾਲ ਕੀ ਮੱਥਾ ਮਾਰਦੀ ਆ, ਇਹ ਤਾਂ ਦਿਮਾਗ ਹਿੱਲੇ ਵਾਲੀ ਆ।
ਹਾਂ
ਆ ਚਾਹ ਪੀਏ।
ਹਾਂ ਤੇਰਾ ਦਿਮਾਗ ਸਹੀ ਹੈਗਾ, ਮੇਰਾ ਤਾਂ ਆਪੇ ਹਿੱਲਿਆ ਵਿਆ।
ਆਹੋ।
ਬਹਿ ਜਾ ਪੁੱਤ। ਭੂਆ, ਪਹਿਲਾਂ ਤਾਂ ਮੈਨੂੰ ਤੂੰ ਐਂ ਦੱਸ।
ਪਾਣੀ ਲਿਆਵਾਂ ਮੈਂ?
ਨਾ, ਮੈਂ ਪਾਣੀ ਦਾ ਮੰਗਦੀ ਪਿਉ ਹੁਣ। ਰੌਲਾ ਕੀ ਹੈ ਤੁਹਾਡਾ?
ਪੁੱਤ, ਮੇਰੀ ਗੱਲ ਸੁਣ। ਮੈਨੂੰ ਇਹ ਹਰ ਰੋਜ਼ ਜਦੋਂ ਮੇਰਾ ਨਹਾਉਣ ਦਾ ਟਾਈਮ ਹੁੰਦਾ, ਕੰਮ ਕੁੰਮ ਕਰਕੇ ਇਹ ਉਹਦੀ ਬਾਥਰੂਮ 'ਚ ਵੜ ਜਾਂਦੀ ਆ, ਮੈਨੂੰ ਨਹਾਉਣ ਨਹੀਂ ਦਿੰਦੀ। ਨਹਾਉਣ ਦਾ ਸਿਆਪਾ ਰਹਿੰਦਾ ਹਰ ਵਕਤ। ਸਾਰਾ ਦਿਨ ਮੈਂ ਭਾਂਡੇ ਮਾਂਜਦੀ ਆ, ਸੰਭਰਦੀ ਆ, ਝਾੜੂ ਪੋਚਾ ਕਰਦੀ ਆ, ਕੁੱਲ ਕੰਮ ਕਰਦੀ ਆ। ਜਦੋਂ ਮੇਰਾ ਟਾਈਮ ਹੋ ਜਾਂਦਾ, ਇਹ ਉਹਦੀ ਭੱਜ ਕੇ ਬਾਥਰੂਮ 'ਚ ਵੜ ਜਾਂਦੀ ਹੈ।
ਭੂਆ, ਤੈਥੋਂ ਨਹੀਂ ਕੁਛ ਸਰਦਾ ਹੈਗਾ, ਲੈ ਕੇ ਮੇਰੇ ਪਿਓ ਦੀ ਕੁਛ ਲੱਗਦੀ ਨੂੰ ਗੋਡਿਆਂ ਹਲੇ ਧਰ ਲਾ।
ਨੀ ਪੁੱਤ, ਕੀ ਦੱਸਾਂ, ਮੈਂ ਤਾਂ ਲੜ ਲੜ ਥੱਕ ਗਈ। ਇਹ ਤਾਂ ਮੈਨੂੰ ਐ ਪਤਾ ਨਹੀਂ ਕਿਹੜੇ ਪੱਥਰ ਦੀ ਬਣੀ ਹੋਈ ਆ। ਇਹ ਮੇਰਾ ਜਾਣਾ ਦੁੱਬਰ ਕੀਤਾ ਹੋਇਆ।
ਕੋਈ ਨਾ, ਇਹਨੂੰ ਮੈਂ ਲੋਟ ਕਰਕੇ ਜਾਊਂ ਹੁਣ, ਐ ਨਹੀਂ ਲੋਟ ਆਉਂਦੀ ਇਹ। ਇਹਨੂੰ ਮੈਂ ਸਿਖਾਊਂ ਵੀ ਕਿਵੇਂ ਨਹੀਂ ਕਿਸੇ ਨੂੰ ਨਹਾਉਣ ਦੇਈਦਾ। ਆਪ ਕਿਵੇਂ ਇਹ ਆਪ ਕਿਵੇਂ ਲਿਸਕ ਪੁਸਕ ਕੇ ਰਹਿੰਦੀ ਹੈਗੀ, ਜਰਦੀ ਨੀ ਤੈਨੂੰ।
ਠੂ ਬਹਾਨੇ ਨਾਲ ਅੰਦਰ, ਠੂ ਬਹਾਨੇ ਨਾਲ ਅੰਦਰ। ਤਾਂ ਹੀ ਤਾਂ ਕਹਿੰਦੀ ਆ, ਲਿਸ ਮਿਸ ਕਿਤੇ ਰਹਿੰਦੀ ਆ। ਜਦੋਂ ਵੀ ਮੈਂ ਮਾੜਾ ਜਿਹਾ ਉਹਨੂੰ ਪਤਾ ਲੱਗ ਜੇ ਵੀ ਨਹਾਉਣ ਨੂੰ ਉੱਠੂਗੀ, ਉਹਦੀ ਠੂ ਅੰਦਰ, ਠੂ ਅੰਦਰ।
ਤੂੰ ਵੀ ਸਾਰਾ ਦਿਨ ਗੋਲੀ ਬਣੀ ਰਹਿੰਦੀ ਇਹਨਾਂ ਦੀ। ਤੈਨੂੰ ਲੋੜ ਹੀ ਨਹੀਂ ਹੈਗੀ ਕੰਮ ਕਰਨ ਦੀ, ਆਪੇ ਕਰਕੇ ਖਾਵੇ। ਜਦੋਂ ਪਕਾ ਕੇ ਖਾਣੀਆਂ ਪੈਣਗੀਆਂ, ਪਤੀ ਫੇਰ ਲੱਗੂ।
ਮੈਂ ਤਾਂ ਸਾਰਾ ਦਿਨ ਫੂਕਣਾ ਫੂਕਦੀ ਆ, ਤਾਂ ਵੀ ਨਹੀਂ ਤਾਂ।
ਐਡੀ ਹਮਦਰਦੀ ਆ, ਭੂਆ ਨੂੰ ਨਾਲ ਲੈ ਜਾ, ਮੈਂ ਤਾਂ ਪਹਿਲਾਂ ਵੀ ਕਹਿ ਕੇ ਹਟੀ ਆ।
ਮੈਂ ਭੂਆ ਨੂੰ ਕਿਉਂ ਨਾ, ਮੈਂ ਤਾਂ ਇੱਥੇ ਹੀ ਵਸਾਊਂ ਇੱਥੇ ਹੀ।
ਹਾਂ ਹਾਂ, ਨਾ ਹਮਦਰਦ ਮੈਂ ਵੀ ਸਾਰੇ ਕੰਮ ਕਰਦੀ ਆ, ਸਾਰੇ ਕੰਮ ਕਰਦੀ ਆ ਮੈਂ।
ਤੈਨੂੰ ਐ ਹੂ ਨਾ ਤਾਂ ਵੀ ਮੈਂ ਇਹਨੂੰ ਡਰਾ ਕੇ ਭਜਾ ਦੂੰਗੀ।
ਨਹੀਂ, ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਕੱਢਣ
ਕੀ ਹੋ ਗਿਆ, ਇਹ ਡੂੜ ਭਾਂਡਾ ਮਾਂਜ ਦਿੰਦੀ ਆ।
ਨਹੀਂ ਪਤਾ, ਵਿਚਾਰੀ ਰੁਲੀ ਪਈ ਆ,
ਵਾਲੀ ਕਿਹੜੀ ਹੁੰਨੀ ਆ?
ਹਾਂ ਕਾਹਨੂੰ?
ਦੇਖ ਲੈ ਲੈ ਲੈ,
ਤੂੰ ਕੱਢਣ ਵਾਲੀ ਆ।
ਹਾਂ,
ਰੁਲੀ ਪਈ ਆ ਮੇਰੀ ਭੂਆ, ਰੋਲਤੀ ਤੁਸੀਂ।
ਸ਼ਾਪਿੰਗਾਂ ਤਾਂ ਇਹ ਕਰਕੇ ਆਉਂਦੀ ਆ ਰਾਏ, ਮੈਨੂੰ ਤਾਂ ਆਹ ਕੰਜਰ ਕਿਤੇ ਲੈ ਕੇ ਵੀ ਨਹੀਂ ਗਿਆ।
ਹਾਏ ਹਾਏ, ਨਹੀਂ ਕੀ ਖਰੀਦ ਲਈ ਨੀ
ਤੇਰੇ ਲੱਛਣ ਨਹੀਂ ਹੈਗੇ ਲੈ ਕੇ ਜਾਣ ਵਾਲੇ ਆ, ਤੇਰੇ ਲੱਛਣ ਹੋਣ
ਹਾਂ,
ਨਾ ਕੀ ਖਰੀਦ ਲਈ, ਦੱਸ ਤਾਂ ਦੇ।
ਫੇਰ। ਲੈ,
ਨਹੀਂ ਬਸ, ਨਹੀਂ ਚੁੱਪ ਕਰ ਜਾ, ਕੀ ਰਹੀ ਮੈਂ ਤਾਂ ਕੁਝ ਹੋਰ ਨਾ ਸੁਣ ਲਈ।
ਤੈਨੂੰ ਤਾਂ ਭੂਆ ਨਹਾਉਣ ਨਹੀਂ ਦਿੰਦੀ ਆ, ਫੇਰ ਚੱਕ ਲੈ ਲੈ।
ਹਾਂ, ਆ ਕੱਪ ਆਹ
ਆ ਇਹੀ ਗੱਲ ਦਾ ਸਿਆਪਾ, ਨਹਾਉਣ ਦਾ ਹੀ ਸਿਆਪਾ।
ਆ ਮੈਨੂੰ ਹੀ ਕਹਿ ਦਿੰਦੀ ਵੀ ਕੱਪੜੇ ਫੜ ਲਿਆ, ਮੇਰੇ ਮੈਂ ਲੈ ਕੇ ਆਈ ਸੀ ਸਿਉਣੇ ਆ ਵੀ ਮੈਂ ਹੀ ਲੈ ਕੇ ਦਿੱਤੇ ਆ। ਕਿਹਨੇ ਲੈ ਕੇ ਦਿੱਤੇ ਆ?
ਆਹ ਤੂੰ ਲੈ ਕੇ ਦਿੱਤੇ ਨੇ ਮੈਂ ਕਿਹਾ।
ਹਾਂ,
ਘਰੇ ਤਾਂ ਤੂੰ ਉਹਨੂੰ ਟਿਕਣ ਨਹੀਂ ਦਿੰਦੀ, ਬਾਹਰ ਤਾਂ ਟਿਕਣ ਦੇ ਦਿਆ ਕਰ।
ਜੇ ਨਾ ਜਾਣਾ ਸੀ ਦੱਸ ਕੇ ਜਾਂਦੀ ਵੀ ਅਸੀਂ ਤਾਂ ਫਲਾਣੇ ਥਾਵੇਂ ਜਾਣਾ, ਬਹਾਨਾ ਲਾਉਣ ਦੀ ਕੀ ਲੋੜ ਸੀ?
ਕਿਉਂ ਨਿਕਲ ਕੇ ਬਾਗੀ ਸੀ?
ਨਿਕਲ ਕੇ ਗਈ ਆ ਜਦੋਂ ਰਾਤ ਲਾ ਕੇ ਆਈ ਆ।
ਹਾਏ ਹਾਏ, ਹਾਂ,
ਰਾਤ ਨੂੰ ਤੇਰਾ ਬੰਦਾ ਖਾ ਲੈਣੇ ਜਾਂ ਚੋਲਿਆ।
ਤੂੰ ਨੀ ਐ ਸਿਆਪਾ ਮੁੱਕਣ ਦਿੰਦੀ, ਤੇਰਾ ਰੋਜ਼ ਦਾ ਕੰਮ ਆ ਲੜਾਈ ਦਾ, ਤੈਨੂੰ ਮੈਂ ਦੱਸਾਂ।
ਨਹੀਂ ਸਿਆਪਾ ਤਾਂ ਤੂੰ ਨਹੀਂ ਮੁੱਕਣ ਦਿੰਦੀ ਹੈਗੀ।
ਹਾਂ,
ਜੇ ਤੂੰ ਸਿਆਪਾ ਮੁੱਕਣ ਦੇਵੇਂ ਤਾਂ ਗਾਹਾਂ ਗੱਲ ਵਧੇ।
ਤੇ ਭੌਂਕੀ ਚੱਲ ਕੁੱਤੇ ਵਾਂਗੂ, ਮੈਂ ਤਾਂ ਨਹਾ ਕੇ ਆਉਣੀ ਹੈਗੀ।
ਤੂੰ ਭੌਂਕਦੇ ਕੁੱਤੇ ਵਾਂਗੂ, ਵਗ ਜਾ, ਵਗ ਜਾ।
ਦੇਖ ਲੈ ਭੂਆ, ਗਿੱਠ ਦੀ ਜਵਾਨ ਲੱਗੀ ਹੈ, ਕਿਵੇਂ ਚੱਲਦੀ ਹੈ ਕੈਂਚੀ ਵਾਂਗੂ।
ਨਹੀਂ ਸੱਚੀ ਗੱਲ, ਇੰਨਾ ਦਿਮਾਗ ਚਲਾਉਂਦੀ ਹੈ ਨਾ, ਇੰਨਾ ਦਿਮਾਗ ਤਾਂ ਕੋਈ ਚਲਾ ਹੀ ਨਹੀਂ ਸਕਦੀ। ਮੈਂ ਤਾਂ ਚੁੱਪ ਰਹਿਣੀ ਆ। ਤੇਰਾ ਫੁੱਫੜ ਨਾ ਵਿਚਾਰਾ ਮੇਰਾ ਬਥੇਰਾ ਕਰਦਾ, ਭਾਬੀ ਜੀ ਭਾਬੀ ਜੀ ਕਰਦਾ ਰਹਿੰਦਾ। ਮੈਂ ਤਾਂ ਤਾਂ ਕਰਕੇ ਨਹੀਂ ਬੋਲਦੀ, ਨਹੀਂ ਇਹਨੂੰ ਗੁੱਤੋਂ ਫੜ ਕੇ ਥੱਲੇ ਸੁੱਟ ਲਾਂ।
ਕੁਛ ਨਹੀਂ ਹੁੰਦਾ, ਛੱਟੀ ਲੈ ਮੇਰੇ ਪਿਓ ਦੀ ਕੁਛ ਲੱਗਦੀ ਨੂੰ। ਨਾਲੇ ਇਹਨੂੰ ਪਤਾ ਲੱਗ ਜੂਗਾ। ਤੂੰ ਵੀ ਸਾਰਾ ਦਿਨ ਇਹਨਾਂ ਦਾ ਗੋਲਾ ਧੰਦਾ ਕਰਦੀ ਰਹਿਣੀ ਆ ਨਾ, ਨਹਾ ਧੋ ਕੇ ਵਧੀਆ ਬਣ ਕੇ ਰਿਹਾ ਕਰ।
ਨਹੀਂ ਕੀ ਕਰਾਂ ਪੁੱਤ, ਮੈਂ ਤਾਂ ਹੁਣ ਐ ਹੋ ਜਾਂਦਾ ਵੀ ਚੱਲ ਤੇਰਾ ਫੁੱਫੜ ਮੈਨੂੰ ਕਿਸੇ ਚੀਜ਼ ਨੂੰ ਜਵਾਬ ਨਹੀਂ ਦਿੰਦਾ ਹੈਗਾ। ਜੇ ਕੋਈ ਬਾਹਰੋਂ ਚੀਜ਼ ਮੰਗਾਣਾ ਤਾਂ ਨਹੀਂ ਜਵਾਬ ਦਿੰਦਾ, ਕੋਈ ਕੰਮ ਕਹਿਦਾ ਤਾਂ ਨਹੀਂ ਜਵਾਬ ਦਿੰਦਾ, ਤਾਂ ਕਰਕੇ ਮੈਂ ਚੁੱਪੇ ਰਹਿੰਦੀ ਆ।
ਮੈਂ ਵੀ ਭੂਆ ਲੰਬੀ ਸੋਚਦੀ ਆ, ਮੈਂ 2 ਮਿੰਟ ਚ ਸਿੱਧੀ ਕਰਦਾ ਇਹਨੂੰ। ਮੈਂ ਤਾਂ ਇੱਕ ਮਾਰਾ ਫੋਨ ਨਾ ਉਹਦੀ ਆ ਜਾਣਗੇ।
ਚੱਲ ਇੰਨਾ ਕਾਹਨੂੰ ਵਾਧਾ ਵਧਾਉਣਾ ਪੁੱਤ।
ਹਾਂ, ਮੈਨੂੰ ਆਇਆ ਇਹ ਕੱਲ ਨੂੰ ਇਹ ਨਾ ਕਹਦੇ ਵੀ ਇਹਦੀ ਭਤੀਜੀ ਨੇ ਆਹ ਕੁਛ ਕਰਾਤਾ।
ਨਾ ਨਾ, ਇੰਨਾ ਕਾਹਨੂੰ ਵਾਧਾ ਵਧਾਉਣਾ, ਕੀ ਲੋੜ ਆਪਾਂ ਨੂੰ ਇੰਨੇ ਵਾਧੇ ਵਧਾਉਣ ਦੀ। ਚੱਲ ਇਹਦਾ ਬੰਦਾ ਸਿੱਧਾ ਆਪਣੇ ਨਾਲ, ਆਪਾਂ ਨੂੰ ਕੀ ਜ਼ਰੂਰਤ ਹੈ।
ਜਿਹੜੇ ਹਿਸਾਬ ਨਾਲ ਮੇਰਾ ਫੁੱਫੜ ਤੇਰੀ ਹਮਦਰਦੀ ਜੀ ਕਰਦਾ ਕਿਤੇ।
ਨਹੀਂ ਬਸ ਕਰਿਆ ਕਰ ਤੂੰ ਤਾਂ, ਸੱਚੀ ਗੱਲ ਐ, ਜਮੀ ਨਹੀਂ ਬਦਲੀ ਹੈਗੀ, ਉਹੀ ਜੀ ਦੀ ਉਹੀ ਜੀ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਭੂਆ, ਮੈਨੂੰ ਵੀ ਐਂ ਲੱਗਦਾ ਭੂਆ ਦੀ ਗੱਲ ਸੱਚੀ ਹੈਗੀ।
ਨਹੀਂ ਕਾਹਨੂੰ ਪੁੱਤ, ਇਹੀ ਜੀ ਗੱਲ ਤਾਂ ਜੰਮੀ ਨਹੀਂ ਹੈਗੀ, ਉਹ ਤਾਂ ਉਹੀ ਆਦਤ ਹੈ ਭਾਬੀ ਜੀ ਭਾਬੀ ਜੀ ਕਰਨ ਦੀ।
ਹਨਾ? ਅੱਛਾ ਭੂਆ।
ਹਾਂ, ਨਾ ਹੀ ਜੀ ਨਹੀਂ ਕੋਈ ਗੱਲ ਹੈਗੀ।
ਮੈਨੂੰ ਤਾਂ ਦਾਲ ਜੀ ਕਾਲੀ ਜੀ ਲੱਗਦੀ ਹੈ।
ਉਹ ਨਹੀਂ ਪੁੱਤ, ਤੇਰਾ ਤਾਂ ਉਹੀ ਸੁਭਾਅ ਰਿਹਾ ਜਿਹੀ ਜਾਂ ਪਹਿਲਾਂ ਛੋਟੀ ਹੁੰਦੀ ਦਾ ਸੀਗਾ, ਤੂੰ ਨਹੀਂ ਬਦਲੀ ਹੈਗੀ ਜਮੀ ਵੀ।
ਮੰਨਦੀ ਨਹੀਂ ਭੂਆ ਹੈ ਤੂੰ?
ਉਹ ਪੁੱਤ ਗੱਲ ਹੀ ਨਹੀਂ ਕੋਈ ਗੱਲ ਨਹੀਂ ਹੈਗੀ ਇਹੀ ਜੀ। ਚੱਲ ਆਪਾਂ ਚਾਹ ਪੀਣੇ ਅੰਦਰ ਜਾ ਕੇ ਬਣਾ ਕੇ।
ਚੱਲ ਚੰਗਾ ਭੂਆ, ਤੂੰ ਚਾਹ ਬਣਾ ਲਿਆ।
ਆਹੋ ਚੱਲ। ਆਹੋ।
ਠੀਕ ਆ, ਮੈਂ ਪੈਣੀ 10 ਮਿੰਟ ਕਰਦੀ ਆ।
ਤੂੰ ਤਾਂ ਆਪ ਮਸਕਰੀਆਂ ਕਰਦੀ ਆ ਭੂਆ ਨੂੰ।
ਭੂਆ ਦੀ ਗੱਲਬਾਤ ਤਾਂ ਹੈਗੀ ਆ ਫੁੱਫੜ ਨਾਲ, ਐਵੇਂ ਨਹੀਂ ਦੂਜੀ ਭੂਆ ਲੜਦੀ ਹੈਗੀ, ਕਰਦੀ ਉਹ ਫੁੱਫੜ ਨਾਲ ਚੋਚਲੇ ਮੋਚਲੇ।
ਦੇਖ ਕਿਵੇਂ ਲੱਗਿਆ ਚੌਰਾ ਪਾਣੀ ਛਿੜਕਣ, ਹੁਣ ਸ਼ਰਮ ਨਹੀਂ ਮੰਨਦਾ ਹੈਗਾ।
ਬੜੀ ਗਰਮ ਹੋਈ ਫਿਰਦੀ ਆ ਯਾਰ, ਕਿਵੇਂ ਠੰਡੀ ਕਰੀਏ ਇਹਨੂੰ? ਚੱਲ ਕੋਈ ਨਹੀਂ, ਚਾਹ ਨੂੰ ਕਹਿੰਦੇ ਆ, ਚਾਹ ਬਣਵਾਉਂਦੇ ਆ ਠੰਡੀ ਜੀ। ਠੰਡੀ ਫੇਰ ਹੋਊਗੀ ਇਹ, ਜਦੋਂ ਗਰਮ ਗਰਮ ਚਾਹ ਪੀਤੀ ਨਾ ਫੇਰ ਠੰਡੀ। ਗੱਲ ਸੁਣ, ਚਾਹ ਬਣਾ ਲੈ ਪੂਰਾ।
ਕੀ ਆਖਿਆ?
ਚਾਹ ਕਹਿ ਚਾਹ।
ਸੁਣਿਆ ਨਹੀਂ ਮੈਨੂੰ।
ਲੈ ਆ ਦੇ, ਆ ਦੇਖ, ਮੇਰੀ ਗੱਲ ਸੁਣ, ਦੇਖ ਕਿੰਨੀ ਠੰਡੀ ਹਵਾ ਆਉਂਦੀ ਹੈ, ਤੂੰ ਵੀ ਮਾੜੀ ਠੰਡੀ ਹੋ ਜਾ।
ਨਹਾਉਣੀ ਆ ਮੈਂ ਤਾਂ। ਕੀ ਠੰਡੀ ਹੋਇਆ? ਮੈਂ ਤਾਂ ਨਹਾਉਣੀ ਹੈਗੀ, ਸਮਝ ਗਿਆ?
ਆ ਲੈ, ਇੱਧਰ।
ਵੀ ਚਾਹ ਉਹ ਤੋਂ ਬਣਵਾ ਲਾ। ਹਾਂ, ਕੀ ਦੇਖ ਇੱਧਰ।
ਠੰਡੀ ਕਰਦਾ ਤੈਨੂੰ, ਲੈ।
ਮੈਨੂੰ ਲੋੜ ਨਹੀਂ ਠੰਡੀ ਹੋਣ ਦੀ, ਠੀਕ ਆ? ਉਹ ਤੋਂ ਬਣਵਾ ਲਾ।
ਆ ਦੇਖ, ਤੁਹਾਡੇ ਚਰਨ ਠੰਡੇ ਕਰ ਦਿੰਦੇ ਆ।
ਲੈ ਦੱਸ ਆ, ਬਸ ਕਰ ਦਿਆ ਕਰ।
ਆ ਦੇਖ, ਆ ਦੇਖੋ। ਕੀ ਹੋ ਗਿਆ?
ਜਵਾਕਾਂ ਨਾਲ ਟੱਪਿਆ ਪਿਆ ਹੈਗਾ। ਉਸੇ ਤੋਂ ਕਰਵਾ ਲਾ ਚਾਹ, ਉਹ ਬਣਾ ਕੇ ਦੇ ਦੂ ਤੈਨੂੰ ਵਧੀਆ ਲੌਂਗ ਲੈਚੀਆਂ ਪਾ ਕੇ।
ਓਏ ਕੋਈ ਗੱਲ ਨਹੀਂ, ਦੱਬੀ ਦੀ ਹੁੰਦੀ, ਨਹੀਂ ਦੱਬੀ ਦੀ ਹੁੰਦੀ। ਚਾਹ ਬਣਾ ਲੈ, ਘੁੱਟ ਘੁੱਟ ਪੀ ਲਾਂਗੇ।
ਤੂੰ ਮੇਰਾ ਬਲੱਡ ਨਾ ਵਧਾ, ਮੇਰਾ ਹੈ ਬਲੱਡ ਵਧਾ ਕੇ ਰੱਖ ਤਾਂ ਮੈਂ ਨਹੀਂ ਨਹਾਉਂਦੀ ਹੈਗੀ। ਹਾਲਾ ਬਣਿਆ ਮੜਕਾ ਦਾ, ਚਾਹ ਬਣਾ ਦੇ ਇਹਨੂੰ ਜੋਕਾ ਨੱਤ ਹੀ ਪਿਆ ਹੈਗਾ ਪੱਟ ਖੜਾ।
ਚੱਲ ਕੋਈ ਚੱਲ ਕੋਈ ਨਹੀਂ, ਹੁਣ ਫਿਰ ਇੱਕ ਇੱਕ ਦਿਨ ਨਾ ਨਹਾਵੇਂਗੀ ਫੇਰ ਕੀ ਹੋ ਜਾਊਗਾ? ਸੱਤ ਸੱਤ ਵਾਰੀ ਤਾਂ ਨਹਾਉਣੀ ਐ। ਬਣਾਉਣੀ ਨਹੀਂ ਚਾਹ ਫਿਰ ਹੁਣ?
ਮੈਂ ਇੱਥੋਂ ਨਹੀਂ ਬਣਦੀ, ਤੈਨੂੰ ਮੈਂ ਦੱਸਾਂ। ਹੁਣ ਝਾਕ ਛੱਡ ਦੇ ਮੇਰੇ ਇੰਨੇ ਜਾਹਾਂ ਦੀ।
ਕਮਾਲ ਹੋ ਗਈ। ਚੱਲ ਕੋਈ ਉਹ 2 ਕੁ ਮਿੰਟ ਹੀ ਬੋਲੂਗੀ, ਆਪੇ ਹੀ ਠੰਡੀ ਹੋ ਜੂ, ਕੋਈ ਨਹੀਂ। ਚੱਲ ਮਿੱਤਰਾ ਚੱਲ, ਪਾਣੀ ਤਾਂ ਲੱਗ ਗਿਆ। ਚੱਲ ਇਹਦੇ ਕੋਲੇ ਬਹਿੰਦੇ ਆ 2 ਮਿੰਟ। ਕਰ ਲੋ, ਕਰ ਲੋ।
ਇੱਥੇ ਖੜ ਜਾ, ਅੰਦਰ ਨਾ ਵੜ ਜੀ ਕਿਤੇ ਭੁੱਲ ਭੁਲੇਖੇ ਵੀ।
ਕੀ ਹੋ ਗਿਆ? ਕਰੰਟ ਮਾਰਦਾ ਹੁਣ ਮੈਂ ਤੇਰੇ?
ਆਹੋ, ਕਰੰਟ ਹੀ ਮਾਰਦਾ। ਤੈਨੂੰ ਮੈਂ ਦੱਸਤਾ ਵੀ ਮੈਨੂੰ ਬੁਲਾਉਣ ਦੀ ਲੋੜ ਨਹੀਂ ਹੈਗੀ, ਸਮਝ ਗਿਆ?
ਓਏ ਠੰਡੀ ਹੋ ਗਈ।
ਲੱਗਿਆ ਮਿੱਠੀਆਂ ਮਾਰਨ ਹੁਣ। ਭੁੱਲ ਜਾ ਵੀ ਮੈਂ ਤੇਰੀਆਂ ਗੱਲਾਂ 'ਚ ਆ ਜੂ ਹੁਣ। ਹੁਣ ਤਾਂ ਮੈਂ ਤੇਰੇ ਨਾਲ ਇੱਕ ਪਾਸਾ ਕਰਕੇ ਛੱਡੂ। ਮੈਂ ਵੀ ਪਿਓ ਦੀ ਧੀ ਨਹੀਂ ਜੇ ਤੇਥੋਂ ਤਲਾਕ ਨਾ ਲੈਤਾ। ਕੀ ਸਮਝਦਾ ਪਤਾ ਨਹੀਂ ਕੀ ਆਪਦੇ ਆਪ ਨੂੰ।
ਜੱਸੀ ਕੋਲ ਜਾ ਕੇ ਆਉਂਦੀ ਨਹੀਂ, ਮੈਂ ਤਾਂ ਅੱਜ ਦੇਖਿਆ ਜੋੜੀ ਲੰਘਦੀ ਹੈ ਕਿਵੇਂ ਮੋਟਰਸਾਈਕਲ ਤੇ ਆਏ ਬੈਠੀ, ਸ਼ਰਮ ਹੀ ਨਹੀਂ ਮੰਨਦੀ। ਪਰ ਨਹੀਂ ਜੱਸੀ ਏ, ਨਹੀਂ ਜੱਸੀ ਏ।
ਹਾਂ।
ਇੱਧਰ ਨੂੰ ਆ ਜਾ, ਇੱਧਰ ਕੋ ਸੁਣ ਲੋ।
ਕੀ ਹੋ ਗਿਆ? ਬੁੜੀ ਆ ਸਾਡੀ ਘਰੇ। ਹਾਂ।
ਕੁੜੀ ਕੀ ਕਹਿੰਦੀ ਆ?
ਹਾਂ।
ਨਹੀਂ ਅੱਜ ਨੰਗੀ ਆ ਜੋੜੀ ਕੱਲ ਦੀ ਗਈ ਪਈ।
ਸੱਚੀ?
ਨਹੀਂ ਹੋਰ ਰਾਤ ਕੱਟ ਕੇ ਆਈ ਨੀ।
ਮੈਨੂੰ ਕਿੱਥੇ ਗਏ ਉਹ ਰਾਤ ਕੱਟਣ?
ਮੈਨੂੰ ਕੋਈ ਤਾਂ ਕਿੱਥੇ ਗਏ ਨੇ, ਮੈਨੂੰ ਪੁੱਛਦੀ ਆ ਨਾ, ਮੈਂ ਨਾਲ ਗਈ ਸੀ ਗਾਂ ਦੀ।
ਨਹੀਂ, ਉਹ ਡਰਮ ਦਾ ਫਿਰ ਘਰੇ ਜਲੂਸ ਕੱਢਦਾ ਪੂਰਾ ਜਦੋਂ ਆ ਗਈ ਉਹ।
ਡਰਮ ਦਾ ਮੈਨੂੰ ਐਂ ਲੱਗਦਾ ਵੀ ਡਰਮ ਫਟਣ ਵਾਲਾ ਹੋਊਗਾ।
ਨਹੀਂ, ਖੜ ਜਾ।
ਹਾਏ ਨਹੀਂ ਚੱਲ ਨੀ ਦੇਖ ਕੇ ਦੇਖ ਕੇ ਰੌਲਾ ਜਿਹਾ ਪਈ ਜਾਂਦਾ ਦੇਖ ਕੇ।
ਨਹੀਂ, ਇਹ ਰੌਲਾ ਜਿਹਾ ਇਹਨਾਂ ਦੀ ਪਈ ਜਾਂਦਾ ਹਨਾ। ਆਇਆ ਫਿਰ ਢਿੱਡ ਨੂੰ ਟਿਕਾਣਾ ਨਹੀਂ ਹੋਣਾ ਹੈਗਾ। ਬੁੜੀਆਂ ਵਾਲੀ ਭੈੜੀ ਆ।
ਚੱਲ ਨੀ ਚੱਲੀਏ, ਆ ਨਹੀਂ ਚੱਲੀਏ ਤਾਂ ਕੰਮ ਆ ਜਾ ਆ ਜਾ। ਨੀ ਚਰਨਾ, ਨੀ ਚਰਨਾ,
ਨੀ ਆ ਜਾ ਪੰਮੀਏ, ਨੰਗਿਆ।
ਨੀ ਠਰਕ
ਚੱਲ ਗੱਲ ਪੈ ਜੂਗਾ, ਭੱਜ ਗੱਲ ਪੈ ਜੂ ਕੁੱਤੀਏ।
ਨੀ ਕਿਵੇਂ ਚਰਨ।
ਹਾਂ, ਕਿਵੇਂ ਭੈਣੇ?
ਵਧੀਆ ਭੈਣੇ, ਠੀਕ ਆ ਤੂੰ?
ਵਧੀਆ, ਤੂੰ ਦੱਸ ਕਿਵੇਂ?
ਨੀ ਆ ਨੀ ਤੂੰ ਕਿਵੇਂ ਨਹਾਤੀ ਨੀ ਕੱਲ ਦੀ?
ਬਸ ਮੈਂ ਠੀਕ ਹੀ ਆ, ਮੈਨੂੰ ਕੀ ਹੋਇਆਗਾ? ਨੀ ਕਿੱਥੇ ਨਹਾਉਣ ਨੂੰ ਜੀ ਕਰਦਾ, ਮਾਂ ਪਾਣੀ ਕਹਿੰਦੇ ਘੱਟ ਡੋਲਿਆ ਕਰੋ, ਤਾਂ ਕਰਕੇ ਮੈਂ ਨਹਾਤੀ ਨਹੀਂ ਹੈਗੀ ਅੜੀਏ ਅੱਜ।
ਅੱਛਾ। ਨੀ ਮੈਂ ਤਾਂ ਐ ਕਹਿੰਦੀ ਸੀ ਆਹ ਨੀ ਛੋਟੀ ਛੋਟੀ ਇੰਨੀ ਬਿਮਾਰ ਆ, ਬਸ ਤਾਂ ਪਤਾ ਲੈਣ ਆਈਆਂ ਸੀ ਤੇ ਆਹ ਹੁਣ ਅੱਜ ਆਈ ਆ। ਹਾਂ
ਨੀ ਹੋਰ ਅੱਜ ਆਈ ਹੈਗੀ।
ਲੈ ਨੀ ਇੰਨੀ ਨੀ ਦਾਖਲ ਕਰ ਲਈ ਸੀ।
ਹਾਂ, ਦਾਖਲ ਕਰ ਲਈ ਸੀ ਭੈਣੇ।
ਨਹੀਂ, ਫਿਰ ਰਾਤ ਕਿੱਥੇ ਕੱਟੀ ਉਹਨਾਂ ਨੇ?
ਅੱਛਾ ਨਾ ਦਾਖਲ ਕਰ ਲਈ, ਆਹੋ
ਦਾਖਲ ਕਾਹਨੂੰ ਕਰ ਲਈ? ਅੱਛਾ ਅੱਛਾ, ਬਿਮਾਰ ਹੋ ਗਈ ਸੀ।
ਹਾਂ, ਬਿਮਾਰ ਵਾਲੀ ਹੋ ਗਈ ਸੀਗੀ।
ਛਿੱਤਰ ਪਵਾਏਗੀ, ਦਾਖਲ ਕਰ ਲਈ ਸੀ।
ਚੰਗਾ, ਅੱਛਾ ਅੱਛਾ।
ਹਾਂ।
ਅੱਛਾ
ਫਿਰ ਤੂੰ ਗਈ ਨਹੀਂ? ਬਾਈ ਗਿਆ ਸੀ ਕੱਲਾ ਨਾਲ?
ਨੀ ਹੋਈ ਬਥੇਰਾ ਭੈਣੇ ਜਾਣ ਨੂੰ, ਤੈਨੂੰ ਪਤਾ ਮੈਂ ਘਰ ਵੀ ਸਾਂਭਣਾ ਸੀਗਾ
ਹਾਂ, ਸਹੀ ਗੱਲ ਆ।
ਹਾਂ
ਹਨਾ।
ਨਹੀਂ ਚੱਲ ਆਇਆ ਵੀ ਬੰਦੇ ਦਾ ਉੱਠਣ ਬੈਠਣ ਦਾ ਔਖਾ ਹੋ ਜਾਂਦਾ ਵੀ ਉਹ ਬੰਦਾ ਕਿੱਥੇ ਠਾਉਂਦਾ।
ਹੋਰ
ਨੀ ਸਾਰੇ ਪਰਿਵਾਰ ਦਾ ਜਾ ਕੇ ਕਿੱਥੇ ਸਰਦਾ ਗਾ ਜੱਸੀਏ, ਤੂੰ ਆਪ ਸਿਆਣੀ ਆ।
ਨਹੀਂ ਫੇਰ ਜੇ ਨਾ ਰਾਤ ਨੂੰ ਫਿਰ ਜਿਵੇਂ ਹੁਣ ਹਸਪਤਾਲ ਦੇ ਵਿੱਚ ਉਹ ਫੜ ਕੇ ਬਾਥਰੂਮ ਜਾਣਾ ਹੋ, ਇੰਨੀ ਬਿਮਾਰ ਸੀ ਹੁਣ
ਮਗਰ ਹੁਣ ਮਾਲ ਪਸ਼ੂ ਵੀ ਸਾਂਭਣਾ ਸੀ।
ਹਾਂ, ਉਹੀ ਗੱਲ
ਨੀ ਮੈਨੂੰ ਤਾਂ ਚੱਕਰ ਆਈ ਜਾਂਦੇ ਨੇ ਬਾਈਲਣੋਂ।
ਨਾਲ ਬਾਈ ਜਾਂਦੇ। ਲੈ ਦੱਸ
ਹੋਰ ਚੱਕਰ
ਨਹੀਂ ਹੋਰ
ਨੀ ਬਾਈ
ਮੈਨੂੰ ਆਈ ਜਾਂਦਾ, ਬਿਮਾਰ ਉਹ ਹੈਗੀ।
ਨਹੀਂ, ਫਿਰ ਤੈਨੂੰ ਕਾਹਤੋਂ ਹੁੰਦਾ ਚੱਕਰ ਆ?
ਲੈ ਦੱਸ, ਤੂੰ ਵੀ ਦਵਾਈ ਲੈ ਨਾ, ਤੈਨੂੰ ਲੈ ਜੇ ਹੁਣ ਦਵਾਈ ਦਵਾ ਦੇ।
ਮੈਨੂੰ ਕਿੱਥੇ ਲੈ ਕੇ ਜਾਂਦਾ ਚੌਰਾ, ਐਸੇ ਗੱਲ ਦੀ ਤਾਂ ਮੇਰੀ ਲੜਾਈ ਰਹਿੰਦੀ ਆ ਉਹਦੇ ਨਾਲ।
ਚੜ ਗਈ ਹੈ
ਹਾਂ।
ਕੁਛ ਕਹੇਗਾ?
ਨਾ। ਮੈਂ ਤੈਨੂੰ ਕਹਿੰਦੀ ਸੀ ਇਹਦੀ ਵਿਚਾਰੀ ਦਾ ਕੀ ਹਾਲਤ ਹੋਈ ਪਈ ਆ, ਇਹਨੂੰ ਲੈ ਜਾ।
ਹੋਰ ਨਹੀਂ ਸਰਦੀ ਨੀ ਮੂੰਹ ਦੀ ਨਹੀਂ ਹਨਾ, ਦੇਖ ਨਾ ਉਸੇ ਨੂੰ ਚੱਕੀ ਫਿਰਦਾ ਗਾ ਹਨਾ, ਲੈ ਢੋਲੀ ਜੀ ਨੂੰ ਹਨਾ।
ਦੱਸ ਹੋਰ ਨਹੀਂ ਇਹ ਤਾਂ ਚਾਰ ਚਾਰ ਵਾਰੀ ਨਹਾਉਂਦੀ ਸੀ। ਹਾਂ
ਨੀ ਕੋਈ ਨਾ, ਨਹੀਂ ਫਿਰ ਕੀ ਹੋ ਗਿਆ, ਚੱਲ ਕੋਈ ਨਾ, ਉਹ ਵੱਡੇ ਆ ਘਰ ਦੇ ਤੇ ਹੱਕ ਬਣਦਾ ਸਾਡਾ।
ਨਹੀਂ ਮੈਂ ਤਾਂ ਹੋਰ ਸੁਣਿਆ ਚਰਨ ਨਹੀਂ ਬਿਮਾਰ ਸੀ ਕਿ ਉਹ ਕਿਤੇ ਬਾਜ਼ਾਰ 'ਚ, ਮੈਂ ਤਾਂ ਬਾਜ਼ਾਰ 'ਚ ਦੇਖੀ ਸੀ ਫਿਰਦੀ ਨੂੰ ਉਹ।
ਹੱਕ ਬਣਦਾ। ਮੈਂ ਸੁਣਿਆ ਸੀ ਜਲੇਬੀਆਂ ਵੀ ਖਾਈ ਜਾਂਦੀ ਸੀ ਉਹ।
ਗਈ ਸੀ ਤੂੰ ਵੀ
ਉਹ ਮੇਰੇ ਵਾਲਾ ਲੰਘ ਕੇ ਗਿਆ ਸੀ।
ਕੋਲ ਦੀ?
ਹਾਂ, ਹੋਰ ਉਹ ਕਹਿੰਦਾ ਜਲੇਬੀਆਂ ਖਾਈ ਜਾਂਦੀ ਸੀ ਕਹਿੰਦਾ ਉੱਥੇ।
ਕੰਜਰੀਆਂ ਨੂੰ ਸਾਰਾ ਪਤਾ ਹੈਗਾ, ਬਿੜਕਾ ਲੈਣਾ ਹੈਗਾ। ਨੀ ਚਰਨੋ ਨੀ ਤੂੰ ਤਾਂ
ਨਹੀਂ ਤੈਨੂੰ ਭੁਲੇਖਾ ਪੈ ਗਿਆ ਹੋਊਗਾ।
ਨਹੀਂ, ਇਹਨੂੰ ਨਹੀਂ, ਮੈਨੂੰ।
ਸੁੱਤੀ ਪਈ ਐ, ਨੀ ਤੂੰ ਤਾਂ ਸੁੱਤੀ ਪਈ ਐ, ਤੈਨੂੰ ਤਾਂ ਪਤਾ ਨਹੀਂ ਡੱਡਾਂ ਕਿਹੜੇ ਵੇਲੇ ਪਾਣੀ ਪੀਂਦੀਆਂ ਨੇ।
ਮੇਰੇ ਵਾਲਾ।
ਨਹੀਂ ਮੈਂ ਇੰਨੀ ਵੀ ਸੁੱਤੀ ਨਹੀਂ ਪਈ ਹੈਗੀ, ਸਮਝ ਗਈ?
ਮੇਰੀ ਗੱਲ ਸੁਣ, ਇਹਦੇ ਘਰ ਵਾਲ ਨੰਗਾ ਬਾਜ਼ਾਰ ਦੇ ਵਿੱਚ ਕਹਿੰਦੇ ਜਲੇਬੀਆਂ ਖਾਈ ਜਾਂਦੇ ਸੀ ਆ। ਮੈਂ ਵੀ ਤੁਹਾਨੂੰ ਦੱਸੀ ਤੇ ਇਹਨੇ ਮੈਂ ਦੇਖਿਆ, ਮੈਨੂੰ ਕਿਸੇ ਨੇ ਦੱਸਿਆ।
ਅਸੀਂ ਲਾਉਣੀਆਂ ਸੀ ਜੋਤਾਂ, ਅਸੀਂ ਲਾਉਣੀਆਂ ਸੀ ਜੋਤਾਂ ਭੈਣੇ, ਲੱਡੂ ਲੈਣ ਗਿਆ ਸੀ ਦੁਕਾਨ ਤੇ।
ਹਾਂ ਲੈ
ਅੱਛਾ।
ਹਾਂ, ਹਲਵਾਈ ਦੇ ਉੱਥੇ ਬੜੇ ਜਲੇਬੀਆਂ ਖਾਈ ਜਾਵੇ, ਕਹਿੰਦੀ ਨਾਲ ਲਈ ਬੈਠਾ, ਕਹਿੰਦਾ ਉਹ ਉਹਨੂੰ ਆਪਦੀ ਭਾਬੀ ਜੀ ਨੂੰ ਕਹਿੰਦਾ, ਜਿਹੜਾ ਕਹਿੰਦਾ ਹੁੰਦਾ ਭਾਬੀ ਜੀ।
ਉੱਥੇ ਬੈਠੇ ਜਲੇਬੀਆਂ ਖਾਈ ਜਾਂਦੇ ਤੇ ਉਹ ਸਾਡੀ ਗਵਾਂਢਣ ਨਹੀਂ ਹੈਗੀ ਸਿੰਦਰ, ਉਹਨੇ ਦੇਖਿਆ ਗੋਲ ਗੱਪੇ ਖਾਂਦੇ ਰੇਹੜੀ ਤੇ, ਮਾਰੀਆਂ ਨੇ ਗੱਲਾਂ।
ਮੈਂ ਕਹਿੰਦਾ ਹੂੰ
ਅਸੀਂ ਕਿਹੜਾ ਝੂਠ ਬੋਲਦੇ, ਪੁੱਛਣੀ ਚਾਹੀਦੀ, ਪਤਾ ਲੱਗ ਜੇ ਇੱਕ ਦਿਨ ਤੈਨੂੰ।
ਨਹੀਂ ਚੱਲ ਕੋਈ ਨਾ ਤਾਂ ਭੈਣੇ। ਹਾਂ, ਆਪਾਂ ਨੇ
ਉਹ
ਕੰਜਰੀਆਂ ਉਂਗਲਾਂ ਲਾਉਣ ਆਈਆਂ ਨੇ, ਲੜਾਉਣ ਆਈਆਂ ਨੇ, ਨਾ ਲੈਣ ਆਈਆਂ ਸਵਾਦ।
ਕੀ ਲੈਣਾਗਾ ਨਾਲੇ। ਹਾਂ, ਕੁਛ ਕਹੀ ਜਾਂਦੀ ਨੀ, ਕੀ ਕਹਿਨੀ ਆ?
ਕੁਛ ਨਹੀਂ ਕਿਹਾ ਹੈਗਾ।
ਨੀ ਸਿੰਦਰੇ, ਤੂੰ ਕਿਉਂ ਮਸਕਰੀਆਂ ਕਰਦੀ
ਅੱਛਾ ਅੱਛਾ।
ਨਹੀਂ, ਸਿੰਦਰ ਨੂੰ ਤਾਂ ਹਜੇ ਤੱਕ ਤੂੰ ਭੁੱਲੀ ਨਹੀਂ ਹੈਗੀ।
ਸਾਨੂੰ ਭੈਣ? ਨਹੀਂ, ਮੈਂ ਸਿੰਦਰ ਨੂੰ ਨਹੀਂ ਭੁੱਲਦੀ।
ਨਹੀਂ
ਨੀ ਸਿੰਦਰ ਕਹੇ, ਮੈਂ ਤਾਂ ਹੱਫਲੇ ਪੈ ਗਈ, ਚਰਨੋਂ ਨਹੀਂ ਕਹਿਣ ਲੱਗੀ ਸੀ।
ਇਹ ਤਾਂ ਹਫਲੇ ਪੈ ਜਾਂਦੀ ਆ। ਕੰਜਰੀਏ ਚਰਨੋਂ ਆ। ਜਲੇਬੀਆਂ ਤਾਂ ਇਹਦੇ ਵਾਲੀ ਦਰਾਣੀ ਖਾ ਕੇ ਆਈ ਆ, ਤੈਨੂੰ ਨਾ ਸੋ।
ਫੇਰ ਮੈਨੂੰ ਲੱਗਦਾ ਬੇਹਾਜ਼ਮਾ ਜਿਹਾ ਇਹਨੂੰ ਹੋਇਆ ਪਿਆ ਹੋਗਾ ਫਿਰ।
ਨਹੀਂ, ਬੇਹਾਜ਼ਮਾ ਕਾਹਨੂੰ ਹੋਇਆ, ਮੈਂ ਤਾਂ ਤੈਨੂੰ ਐਂ ਕਹਿੰਦੀ ਆ
ਹਾਂ, ਹੋਰ।
ਹਾਂ।
ਵੀ ਸੱਚੀ ਗੱਲ ਆ ਭੈਣ, ਝੂਠ ਨਹੀਂ ਹੈਗਾ। ਨਹੀਂ, ਮੈਂ ਤਾਂ ਹੋਰ ਵੀ ਸੁਣਿਆ।
ਨਹੀਂ ਮੇਰੀਆਂ ਸੌਕੜਾਂ, ਤੁਸੀਂ ਸਾਨੂੰ ਲੜਾਉਣ ਆਈਆਂ ਉਂਗਲਾਂ ਲਾ ਕੇ।
ਨਹੀਂ ਨਹੀਂ।
ਟਾਈਮ ਪਿਸਾਈ ਦੁਕਾਨ ਤੇ ਖੜੇ ਤੇਰਾ ਪਤੰਦਰਾ ਉਹੀ ਮਾਰੀ ਜਾਂਦੇ, ਅਸੀਂ ਕੀ ਲੈਣਾ, ਸਾਨੂੰ ਕੀ?
ਹਾਂ ਲੈ।
ਕੰਜਰੀਆਂ ਨਾ ਹੋਣ ਤਾਂ ਸਵਾਦ ਲੈਣ ਆਉਂਦੀਆਂ ਨੇਗੀਆਂ।
ਲੈ ਕੰਜਰੀਆਂ ਨਾ, ਕੰਜਰੀਆਂ ਤਾਂ ਤੁਸੀਂ ਹੋ, ਸਾਨੂੰ ਕੀ?
ਹਾਂ।
ਚੱਲ ਨਹੀਂ ਆਪਾਂ ਕਿ ਟਿੰਡ, ਹਾਂ ਟਿੰਡੀਆਂ ਲੈਣੀਆਂ ਨੇ ਅਸੀਂ ਕੀ ਕਰਦੀ ਕੀ ਆ?
ਆਇਆ ਨੀ ਘਰ ਚੋਣੀ ਚ ਕੰਜਰੀ ਲੈ ਕੇ ਆਈ ਆ ਨਾਲ ਖਿੱਚ ਕੇ। ਹਾਂ, ਹੋਰ ਕੀ ਹੈਗਾ।
ਰੱਖ ਆਪਦੇ ਨੂੰ, ਉਹ ਤੇ ਪਤਾ ਲੱਗੂ ਜਿੱਥੇ ਤੇਰੇ ਘਰ ਪੱਟਿਆ ਕਰ ਦੇਖੀ ਸਹੀ, ਤੂੰ ਬੋਲਣ ਨੂੰ ਮਰਦੀ ਆ ਡਰਮ ਜਿਹਾ।
ਵਧੀਆ। ਹਾਂ, ਹੁਣ ਕਾਹਨੂੰ ਜਾਂਦੀ ਆ?
ਚੱਲ ਨੀ।
ਜਾ ਕੁੱਤੀ ਆ ਤੂੰ ਆ ਬੇਟਾ।
ਹਾਂ, ਆਈਆਂ ਨੇ ਕੰਜਰੀਆਂ, ਸਵਾਦ ਲੈਣ ਆਈਆਂ ਨੇ। ਦੇਖ ਲੈ ਕੀ ਹਾਲ ਕਰਦੀਆਂ ਨੇ। ਚੌਰਿਆ, ਤੈਨੂੰ ਸ਼ਰਮ ਨਹੀਂ ਹੈਗੀ? ਆਹ ਲੰਡਰਾ ਦੇਖ ਲੈ ਕੀ ਕੁਛ ਹੁੰਦਾਗਾ। ਗਵਾਂਢਣਾ ਕਨਸੋਆਂ ਲੈਣ ਆਉਂਦੀਆਂ ਨੇ, ਨਾ ਲਾਉਂਦੀਆਂ ਨੇ ਉਂਗਲਾਂ। ਸ਼ਰਮ ਮੰਨ ਲੈ, ਸ਼ਰਮ ਮਾੜੀ ਮੋਟੀ।
ਨੀ ਚਰਨੋ, ਤੂੰ ਤਾਂ ਸੱਚੀ ਗੱਲ ਆ, ਮੇਰਾ ਜਾਣਾ ਦੁੱਪਰ ਕਰਿਆ ਕਰ।
ਲੁੱਚੀ ਆ ਲੁੱਚੀਏ, ਦੇਖ ਲੈ, ਦੇਖ ਲੈ, ਜੇ ਲੈ ਕੇ ਗਈ ਖਸਮ ਨੂੰ ਤਾਂ ਅਗਲਾ ਗੱਲਾਂ ਕਰਦਾ।
ਨੀ ਲੰਡਰਾਂ ਨੇ ਭੌਂਕਦੇ ਕੁੱਤੇ ਵਾਂਗੂ ਭੌਂਕੀ ਜਾਣ ਦੇ, ਸਾਡਾ ਮੇਰੀ ਭੌਂਕਣਾ।
ਕੋਈ ਨਾ, ਮੈਨੂੰ ਪਤਾ ਲੱਗ ਜਾਂਦਾ, ਮੈਨੂੰ ਪ੍ਰੂਫ ਮਿਲ ਜਾਂਦੇ ਵੀ ਤੂੰ ਬਾਜ਼ਾਰ 'ਚ ਜਲੇਬੀਆਂ ਤੇ ਗੋਲ ਗੱਪੇ ਖਾਂਦੀ ਫਿਰਦੀ ਸੀ।
ਨੀ ਭੈਣੇ, ਜਿੱਦਾਂ ਤੈਨੂੰ ਪ੍ਰੂਫ ਲੱਗਿਆ ਬੋਲਦੀ ਨਹੀਂ, ਹੁਣ ਇਹਨਾਂ ਲੁੱਚੜਾਂ ਦੇ ਮਗਰ ਲੱਗ ਕੇ ਤਾਂ ਮੇਰੇ ਨਾਲ ਲੜਨਾ, ਮੇਰਾ ਸਿਰ ਦੁਖੀ ਜਾਂਦਾ ਹੈ।
ਜੇ ਸੌਕਣੇ, ਜੇ ਤੈਨੂੰ ਲੱਤ ਤੇ ਲੱਤ ਧਰ ਕੇ ਨਾ ਪਾੜਿਆ ਤਾਂ ਮੈਨੂੰ ਚਰਨੋਂ ਕਿਹਨੇ ਕਹਿਣਾ।
ਚੱਲ ਚੰਗਾ ਭੈਣੇ, ਪਾੜਦੀ ਜੇ ਤੇਰਾ ਸਬੂਤ ਹੋਊਗਾ, ਬਿਨਾਂ ਸਬੂਤ ਤੋਂ ਤੂੰ ਬੋਲਿਆ ਨਾ ਕਰ ਮੇਰੇ ਨਾਲ।
ਹਾਂ, ਕੋਈ ਨਾ, ਮੈਨੂੰ ਇੱਕ ਵਾਰੀ ਸਬੂਤ ਹੱਥ ਲੱਗ ਜਾਣ ਦੇ, ਫੇਰ ਦੱਸੂ ਤੈਨੂੰ ਮੈਂ।
ਆਹੋ, ਮੇਰੇ ਪਿਓ ਦੀਆਂ ਰੰਨਾਂ ਕਿੱਥੋਂ ਆਈਆਂ ਨੇ, ਘੋੜਿਆਂ ਦੀਆਂ ਰੰਨਾਂ ਸੋਕਣਾ ਮੇਰੀਆਂ ਕੁੱਤੀਆਂ ਜਹਾਨ ਦੀਆਂ ਇੱਥੇ ਉਂਗਲਾਂ ਲਾਉਣਾ।
ਹਾਂ।